ਬੜਾ ਦਲੇਰੀ ਵਾਲਾ ਕੰਮ ਕੀਤਾ ਜੀ, ਆਪਣੀ ਸਰਕਾਰ ਦੇ ਖਿਲਾਫ ਬੋਲਣਾ ਬਹੁਤ ਵੱਡੀ ਗੱਲ ਹੈ। ਪਰ ਉਹਨਾਂ ਨੇ ਇੱਕ ਗੱਲ ਕਹੀ, ਮੈਂ ਦੋ ਸਾਲ ਤੋਂ ਲੈਟਰ ਲਿਖ ਲਿਖ ਕੇ ਦੇ ਰਿਹਾ, ਤੇ ਫਿਰ ਉਹ ਦੋ ਸਾਲ ਤੋਂ ਨਹੀਂ ਬੋਲੇ ਸੀ।
ਹੂੰ
ਕਿਤੇ ਇਹ ਨਵੀਂ ਪਾਰਟੀ ਜਾਣ ਦਾ ਇੱਕ ਕਹਿੰਦੇ ਮਾਹੌਲ ਤਾਂ ਨਹੀਂ ਸਿਰਜਿਆ ਜਾ ਰਿਹਾ, ਕਿਉਂਕਿ ਸਾਢੇ ਤਿੰਨ ਸਾਲ ਲਗਭਗ ਸਰਕਾਰ ਦੇ ਵਿੱਚ ਹੋ ਗਏ ਆ ਤੇ ਹਰਮੀਤ ਸਿੰਘ ਪਠਾਨ ਮਾਜਰਾ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਦੇ ਰਿਸ਼ਤੇਦਾਰ ਵੀ ਨੇ।
ਹੂੰ ਰਸਤਾ ਬਣਾਇਆ ਜਾ ਰਿਹਾ ਹੋਵੇ।
ਜਿਹੜੀ ਕਾਰਵਾਈ ਤਿੰਨ ਸੌ ਛਿਹੱਤਰ ਦਾ ਪਰਚਾ ਇੱਕ ਪੁਰਾਣਾ, ਉਹ ਦੁਬਾਰਾ ਬਹਾਲ ਕਰ ਦਿੱਤਾ ਗਿਆ, ਦੁਬਾਰਾ ਖੋਲ ਦਿੱਤਾ ਗਿਆ ਕਹਿ ਦਈਏ।
ਹੂੰ ਕੱਲ ਹੀ ਹੋਇਆ ਦੁਬਾਰਾ ਫਿਰ ਵਾਪਸ ਕੀਤਾ ਜੀ।
ਹਾਂ, ਉਹ ਪਰਚਾ ਤਕਰੀਬਨ ਤਕਰੀਬਨ ਇਹ ਕਿਹਾ ਜਾ ਸਕਦਾ ਵੀ ਇੱਕ ਸਿਆਸੀ ਰੰਜਿਸ਼ ਹੈ, ਪਰ
ਕਹਿੰਦਾ ਬਾਨਵੇਂ ਦੇ ਬਾਨਵੇਂ ਅਸੀਂ ਤੇਰੇ ਨਾਲ ਖੜੇ ਆ, ਤੂੰ ਦਿੱਲੀ ਵਾਲਿਆਂ ਦੀ ਗੱਲ ਨਾ ਸੁਣ। ਮੇਨ ਤਾਂ ਜਿਹੜਾ ਉਹਨਾਂ ਨੂੰ ਗੁੱਸਾ ਸੀਗਾ ਉਹ ਦਿੱਲੀ ਵਾਲਿਆਂ ਤੇ ਸੀ, ਕਿਉਂਕਿ ਜਿਹੜੀ ਅਫਸਰਸ਼ਾਹੀ ਆ ਉਹ ਦਿੱਲੀ ਵਾਲਿਆਂ ਦੇ ਕਹਿਣੇ ਤੇ ਕੰਮ ਕਰ ਰਹੀ ਹੈ।
ਇਹ ਨਹੀਂ ਕਹਿ ਦੇਣਾ ਚਾਹੀਦਾ ਕਿ ਇੱਕਦਮ ਫਰਾਰ ਹੋ ਗਿਆ। ਜਦੋਂ ਜਦੋਂ ਤੱਕ ਕੋਈ ਸਰਕਾਰੀ ਪੁਸ਼ਟੀ ਨਹੀਂ ਹੁੰਦੀ, ਜਦੋਂ ਤੱਕ ਕੋਈ ਸਮਰਥਕਾਂ ਵੱਲੋਂ ਰੋਕਣ ਦੀ ਵੀ ਗੱਲ ਕੀਤੀ ਜਾਂਦੀ ਹੈ, ਫਿਰ ਪੁਲਿਸ ਵੀ ਆਪਣੇ ਬਚਾਅ ਦੇ ਲਈ ਜਾਂ ਫਿਰ ਕਾਨੂੰਨੀ ਵਿਵਸਥਾ ਨੂੰ ਬਣਾ ਕੇ ਰੱਖਣ ਦੇ ਲਈ ਕਦਮ ਚੱਕ ਸਕਦੀ ਹੈ। ਪਰ ਜੇਕਰ ਦੂਜੇ ਪਾਸੋਂ ਵੀ ਫਾਇਰਿੰਗ ਹੁੰਦੀ ਹੈ ਤੇ ਪੁਲਿਸ ਵਾਲਾ ਜ਼ਖਮੀ ਵੀ ਹੁੰਦਾ, ਤੇ ਫਿਰ ਇਹ ਕਿਤੇ ਨਾ ਕਿਤੇ ਸਵਾਲਾਂ ਦੀ ਗੱਲ ਹੈ। ਅਧਿਕਾਰੀਆਂ ਨੂੰ ਵੀ ਚਾਹੀਦਾ ਜਲਦ ਤੋਂ ਜਲਦ ਅੱਗੇ ਆ ਕੇ ਮੀਡੀਆ ਦੇ ਇਹ ਸਵਾਲਾਂ ਦਾ ਜਵਾਬ ਦੇਣ ਤੇ ਕਲੀਅਰ ਕਰਨ ਵੀ ਹੋਇਆ ਕੀ ਹੈ। ਇੱਥੋਂ ਤੱਕ ਮੈਂ ਤਾਂ ਸਵਾਲ ਪੁੱਛਿਆ ਸੀ ਹਰਮੀਤ ਪਠਾਨ ਮਾਜਰਾ ਨੂੰ ਕਿ ਕੋਈ ਨਵੀਂ ਪਾਰਟੀ ਦੇ ਜਾਣ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ ਹੈ? ਉਹਨਾਂ ਨੇ ਕਿਹਾ ਕਿ ਨਵੀਂ ਪਾਰਟੀ ਦੀ ਕੋਈ ਤਿਆਰੀ ਨਹੀਂ ਹੈ, ਮੈਂ ਆਪਣੇ ਲੋਕਾਂ ਦੇ ਲਈ ਖੜਾ ਤੇ ਇਸ ਤਰ੍ਹਾਂ ਹੀ ਖੜਾ ਰਹੂੰਗਾ।
ਹਲਕਾ ਸਨੌਰ ਦੇ MLA ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਜਿਵੇਂ ਹੀ ਸਰਕਾਰੀ ਬਾਊਆਂ ਦੇ ਉੱਪਰ ਸਵਾਲ ਚੁੱਕੇ ਤਾਂ ਐਕਸ਼ਨ ਮੋਡ ਦੇ ਵਿੱਚ ਆ ਗਈ ਪੰਜਾਬ ਸਰਕਾਰ। ਉਹ ਕੀ ਆਪਣੇ ਹੀ MLA ਦੇ ਖਿਲਾਫ ਕਰ ਦਿੱਤੀ ਵੱਡੀ ਕਾਰਵਾਈ। ਆਪਣੇ ਹੀ MLA ਦੀਆਂ ਜਿਹੜੀਆਂ ਹੈਗੀਆਂ ਨੇ ਸਿਕਿਉਰਿਟੀ ਵਾਪਸ ਲੈ ਲਈ ਗਈ। ਉਸ ਤੋਂ ਬਾਅਦ ਕਹਿ ਰਹੇ ਨੇ ਕਿ ਕੱਲ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਕੱਲ ਸ਼ਾਮ ਨੂੰ ਹਰਿਆਣਾ ਦੇ ਕਰਨਾਲ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਗਿਆ। ਪੂਰਾ ਮਾਮਲਾ ਕੀ ਹੈ ਇਸ ਬਾਰੇ ਵੀ ਜਾਣਨਾ ਦੇਵਾਂਗੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਮੌਜੂਦ ਨੇ anuragsharma। ਸ਼ਰਮਾ ਜੀ, ਸਭ ਤੋਂ ਪਹਿਲਾ ਸਵਾਲ ਹੈਗਾ ਕਿ ਕਹਿੰਦੇ ਆ ਕਿ ਸਵਾਲ ਚੱਕੇ ਨੇ ਹਰਮੀਤ ਸਿੰਘ ਪਠਾਨ ਮਾਜਰਾ, ਕਹਿ ਰਿਹਾ ਮੈਂ ਤਾਂ ਸੱਚ ਦਾ ਸਾਥ ਦੇ ਰਿਹਾ, ਲੋਕੋ ਤੁਸੀਂ ਵੀ ਮੇਰਾ ਸਾਥ ਦਿਓ।
ਜੀ ਹੂੰ ਹੂੰ
ਮਾਮਲਾ ਕੀ ਹੈ, ਸੱਚ ਹੈ ਝੂਠ ਹੈ, ਗ੍ਰਿਫਤਾਰੀ ਵੀ ਹੋਈ ਹੈ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਬੋਲੇ, ਅੱਜ ਉਹਨਾਂ ਨੇ ਸਰਕਾਰੀ ਬਾਬੂਆਂ ਦੇ ਖਿਲਾਫ ਮੋਰਚਾ ਖੋਲਤਾ, ਆਪਣੀ ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ। ਇਸ ਦੇ ਉੱਤੇ ਅਸੀਂ ਕਹਾਂਗੇ ਕਿ ਬਹੁਤ ਵਧੀਆ ਕੰਮ ਕੀਤਾ। ਬਹੁਤ ਸਾਰੇ ਲੋਕ ਇਸ ਗੱਲ ਨੂੰ ਕਹਿ ਰਹੇ ਕਿ ਬੜਾ ਦਲੇਰੀ ਵਾਲਾ ਕੰਮ ਕੀਤਾ ਜੀ, ਆਪਣੀ ਸਰਕਾਰ ਦੇ ਖਿਲਾਫ ਬੋਲਣਾ ਬਹੁਤ ਵੱਡੀ ਗੱਲ ਹੈ।
ਹੂੰ
ਪਰ ਉਹਨਾਂ ਨੇ ਇੱਕ ਗੱਲ ਕਹੀ, ਮੈਂ ਦੋ ਸਾਲ ਤੋਂ ਲੈਟਰ ਲਿਖ ਲਿਖ ਕੇ ਦੇ ਰਿਹਾ, ਤੇ ਫਿਰ ਉਹ ਦੋ ਸਾਲ ਤੋਂ ਨਹੀਂ ਬੋਲੇ ਸੀ।
ਹੂੰ
ਇੱਥੇ ਹੀ ਕਾਂਗਰਸ ਦੇ ਐਮਪੀ ਧਰਮਵੀਰ ਗਾਂਧੀ ਨੇ ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਨੂੰ ਲੱਗਦਾ ਹੈ ਇਹ ਸਾਰੀ ਸਕੀਮ ਹੈ।
ਹੂੰ ਹੂੰ
ਕਹਿੰਦੇ ਮੈਂ ਤਾਂ ਕਦੇ ਮੰਨ ਹੀ ਨਹੀਂ ਸਕਦਾ ਕਿ ਗੁਰਲਾਲ ਘਨੌਰ, ਹਰਮੀਤ ਸਿੰਘ ਪਠਾਨ ਮਾਜਰਾ ਤੇ ਚੇਤਨ ਸਿੰਘ ਜੋੜੇ ਮਾਜਰਾ, ਇਹ ਤਿੰਨੋਂ ਬੰਦੇ ਕਦੇ ਕੁਝ ਕਹਿ ਸਕਦੇ ਆ ਪਬਲਿਕ ਦੇ ਹਿੱਤ ਦੇ ਵਿੱਚ ਜਾਂ ਸਰਕਾਰ ਦੇ ਖਿਲਾਫ ਚੱਲ ਸਕਦੇ ਆ। ਉਹਨਾਂ ਦਾ ਕਹਿਣਾ ਇਹ ਹੈ ਕਿ ਮੈਂ ਨਹੀਂ ਇਸ ਕਰ ਦਿੱਤੀ ਜਾਣੀ ਚਾਹੀਦੀ ਸੀ ਜਦੋਂ ਹੜ੍ਹ ਨਹੀਂ ਆਏ ਸੀ, ਕਿਉਂਕਿ ਤੇਈ ਦੇ ਵਿੱਚ ਹੜ੍ਹ ਆਏ, ਹੜ੍ਹਾਂ ਤੋਂ ਬਾਅਦ ਬੜਾ ਲੰਬਾ ਸਮਾਂ ਜਿਹੜਾ ਹੈ ਜਿਹੜਾ ਟਾਈਮ ਰਹਿੰਦਾ ਰਿਹਾ।
ਲੋਕਾਂ ਨੇ ਮੁਆਵਜ਼ਿਆਂ ਦਾ ਰੌਲਾ ਵੀ ਪਾਇਆ ਹੈਗਾ।
ਹਾਂ, ਮੁਆਵਜ਼ੇ ਦਾ ਰੌਲਾ ਪਾਇਆ। ਸਨੌਰ ਹਲਕੇ ਦੇ ਵਿੱਚ ਬਹੁਤ ਨੁਕਸਾਨ ਹੋਇਆ ਸੀ। ਹਰ ਸਾਲ ਨੁਕਸਾਨ ਹੁੰਦਾ ਤੇ ਕਦੇ ਟਮਾਟਰ ਦੀ ਫਸਲ ਦਾ ਨੁਕਸਾਨ ਹੁੰਦਾ, ਕਦੇ ਕਿਸੇ ਫਸਲ ਦਾ ਨੁਕਸਾਨ ਹੁੰਦਾ। ਇਸ ਕਰਕੇ ਡਾਕਟਰ ਧਰਮਵੀਰ ਗਾਂਧੀ ਇਸ ਚੀਜ਼ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਹੇ ਆ। ਪਰ ਜੇਕਰ ਲੋਕਾਂ ਦੀ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਇੱਕ ਹੀਰੋ ਦੀ ਤਰ੍ਹਾਂ ਉੱਭਰ ਕੇ ਆ ਰਹੇ ਸੀ। ਲੋਕ ਕਹਿਣ ਲੱਗ ਗਏ ਸੀ ਵੀ ਵਾਹ ਵੀ ਵਾਹ, ਕਮਾਲ ਕਰਤੀ। ਕੋਈ ਕਹਿੰਦਾ ਜੱਟਾਂ ਵਾਲੀ ਕਰਤੀ, ਕੋਈ ਕਹਿੰਦਾ ਧਾਕੜ ਲੀਡਰ ਹੈ, ਕੋਈ ਕਹਿੰਦਾ ਦਲੇਰ ਲੀਡਰ ਹੈ। ਮਤਲਬ ਦੋ ਦਿਨਾਂ ਦੇ ਵਿੱਚ ਜਿੱਥੇ ਉਹਨਾਂ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ ਸੀ, ਉਹ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਨਿਕਲ ਕੇ ਬਾਹਰ ਆ ਰਹੀ ਸੀ, ਉਹ ਇੱਕ ਹੀਰੋ ਦੀ ਤਰ੍ਹਾਂ ਸਾਹਮਣੇ ਆ ਰਹੇ ਸੀ। ਫਿਰ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜਾ, ਇਹ ਵੱਡੀ ਗੱਲ ਸੀ। ਫਿਰ ਉਹਨਾਂ ਨੇ ਕਿਹਾ ਕਿ ਮੈਂ ਐਮਐਲਏਸ਼ਿਪ ਦੀ ਪਰਵਾਹ ਨਹੀਂ ਕਰਦਾ। ਤੁਸੀਂ ਬਾਈਟਾਂ ਸੁਣੀਆਂ ਲਗਾਤਾਰ। ਗੱਲ ਇਹ ਹੈ ਵੀ ਜਿਹੜੀ ਕਾਰਵਾਈ ਤਿੰਨ ਸੌ ਛਿਹੱਤਰ ਦਾ ਪਰਚਾ ਇੱਕ ਪੁਰਾਣਾ, ਉਹ ਦੁਬਾਰਾ ਬਹਾਲ ਕਰ ਦਿੱਤਾ ਗਿਆ, ਦੁਬਾਰਾ ਖੋਲ ਦਿੱਤਾ ਗਿਆ ਕਹਿ ਦਈਏ।
ਕੱਲ ਹੀ ਹੋਇਆ ਦੁਬਾਰਾ ਫਿਰ ਵਾਪਸ ਕੀਤਾ ਜੀ।
ਹਾਂ, ਉਹ ਪਰਚਾ ਤਕਰੀਬਨ ਤਕਰੀਬਨ ਇਹ ਕਿਹਾ ਜਾ ਸਕਦਾ ਵੀ ਇੱਕ ਸਿਆਸੀ ਰੰਜਿਸ਼ ਹੈ। ਪਰ ਸਿਆਸੀ ਰੰਜਿਸ਼ ਕਿਸ ਦੇ ਖਿਲਾਫ ਹੁੰਦੀ ਹੈ? ਜਿਹੜਾ ਪਾਰਟੀ ਦੇ ਵਿੱਚ ਨਹੀਂ ਹੁੰਦਾ। ਜੇਕਰ MLA ਦੀ ਗੱਲ ਕਰ ਲਈਏ, ਡਾਕਟਰ ਧਰਮਵੀਰ ਗਾਂਧੀ ਐਮਪੀ ਸੀ ਜਦੋਂ ਉਹਨਾਂ ਨੇ ਪਾਰਟੀ ਛੱਡਤੀ ਸੀ, ਐਮਪੀ ਸ਼ਿਪ ਨਹੀਂ ਛੱਡੀ ਸੀ, ਉਹਨਾਂ ਨੇ ਪਾਰਟੀ ਛੱਡਤੀ ਸੀਗੀ। ਉਸ ਤਰ੍ਹਾਂ ਪਠਾਨ ਮਾਜਰਾ ਵੀ ਆਪਣੀ ਜਿਹੜੀ ਐਮਐਲਏ ਸ਼ਿਪ ਛੱਡ ਵੀ ਦੁਖੀ ਨੇ। ਹੁਣ ਮੈਂ ਇੱਕ ਨਵਾਂ ਉਹਨਾਂ ਦਾ ਇੱਕ ਬਿਆਨ ਸੁਣ ਰਿਹਾ ਸੀ, ਕਹਿੰਦੇ ਮੇਰੇ ਕੋਲ ਤਾਂ ਦਿੱਲੀ ਵਾਲਿਆਂ ਦਾ ਬਹੁਤ ਕੁਝ ਪਿਆ, ਜੇਕਰ ਇਹ ਮੇਰੇ ਬਾਰੇ ਕੁਝ ਕਰਨਗੇ ਤਾਂ ਮੈਂ ਵੀ ਕਰੂੰਗਾ। ਪਰ ਹਰਮੀਤ ਸਿੰਘ ਪਠਾਨ ਮਾਜਰਾ ਬਾਰ-ਬਾਰ ਇੱਕ ਗੱਲ ਜ਼ਰੂਰ ਕਹਿ ਰਹੇ ਆ ਵੀ ਮੇਰੇ ਤੇ ਪਰਚਾ ਦਿਓ, ਜਿਹੜਾ ਪਰਚਾ ਮੇਰੇ ਤੇ ਬਣਦਾ ਉਹ ਦਿਓ, ਝੂਠਾ ਪਰਚਾ ਨਾ ਮੇਰੇ ਤੇ ਕੋਈ ਦਿਓ। ਤੇ ਹੁਣ ਰਾਤ ਇੱਕ ਉਹਨਾਂ ਦੀ ਵੀਡੀਓ ਨਸ਼ਰ ਹੋਈ ਸੀ ਜਿਸ ਦੇ ਵਿੱਚ ਉਹਨਾਂ ਨੇ ਅਫਸਰਾਂ ਨੂੰ ਵੀ ਕਾਫੀ ਜਿਹੜਾ ਹੈ ਕਰੜੇ ਸ਼ਬਦ ਜਿਹੜੇ ਹੈ ਉਹ ਬੋਲੇ ਆ। ਖੈਰ, ਉਹ ਲਗਾਤਾਰ ਮੀਡੀਆ ਦੇ ਵਿੱਚ ਬਿਆਨ ਜ਼ਰੂਰ ਜਾਰੀ ਕਰ ਰਹੇ ਸੀ, ਆਪਣੇ ਪੇਜ ਦੇ ਉੱਤੇ ਬਿਆਨ ਜਾਰੀ ਕਰ ਰਹੇ ਸੀ। ਖੈਰ, ਇੱਕ ਨਵੀਂ ਹੀ ਜਿਹੜੀ ਗੱਲ ਆ ਗਈ ਸਾਹਮਣੇ ਕਿ ਉਹ ਫਰਾਰ ਹੋ ਗਏ। ਇਹ ਕਿਤੇ ਨਾ ਕਿਤੇ ਸਮਝ ਤੋਂ ਪਰੇ ਹੈ, ਕਿਉਂਕਿ ਇੱਕ MLA ਹੈ ਹਰਮੀਤ ਸਿੰਘ ਪਠਾਨ ਮਾਜਰਾ, ਇੱਕ MLA ਹੈ, ਫਿਰ ਪੁਰਾਣਾ ਸਿਆਸੀ ਲੀਡਰ ਹੈ, ਕੋਈ ਅੱਜ ਤਾਂ ਲੀਡਰ ਨਹੀਂ ਬਣਿਆ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਰਿਹਾ, ਹਲਕੇ ਦੇ ਲਈ ਕੰਮ ਕਰਦਾ ਰਿਹਾ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਆ, ਫਿਰ ਕਿਤੇ ਜਾ ਕੇ ਉਹ MLA ਬਣਦੇ ਆ। ਮਤਲਬ ਇੱਕ ਸੂਝਵਾਨ ਸਮਝਦਾਰ ਬੰਦਾ ਸੀ। ਜੇਕਰ ਉਹ ਹਰਕਤ ਇਸ ਤਰ੍ਹਾਂ ਦੀ ਹੋਈ ਹੈ, ਫਿਲਹਾਲ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਾਂਗੇ ਕਿਉਂਕਿ ਨਾ ਤਾਂ ਕੋਈ ਪਠਾਨ ਮਾਜਰੇ ਦੇ ਪੱਖ ਵੱਲੋਂ ਕੋਈ ਵਕੀਲ ਜਾਂ ਕੋਈ ਬੰਦਾ ਅੱਗੇ ਆ ਕੇ ਬੋਲਿਆ, ਨਾ ਹੀ ਹਜੇ ਤੱਕ ਪੁਲਿਸ ਵੱਲੋਂ ਉਪਚਾਰਕਤਾ ਜਿਹੜੀ ਹੈ ਸਾਡੇ ਸਾਹਮਣੇ ਆਈ ਹੈ, ਕਿਉਂਕਿ ਐਸਐਸਪੀ ਪਟਿਆਲਾ ਜਦੋਂ ਕੋਈ ਕਾਨਫਰੰਸ ਕਰਨਗੇ ਜਾਂ ਕੋਈ ਹੋਰ ਵਿਅਕਤੀ ਵਿਸ਼ੇਸ਼ ਇਸ ਤੇ ਕਾਨਫਰੰਸ ਕਰਕੇ ਟਿੱਕਾ ਟਿੱਪਣੀ ਕਰਨਗੇ, ਮੀਡੀਆ ਨੂੰ ਚਾਹੀਦਾ ਕਿ ਉਦੋਂ ਇਹ ਗੱਲ ਸਪਸ਼ਟ ਕਰਨਾ। ਹਾਂ, ਇੱਕ ਪੁਲਿਸ ਕਰਮੀ ਦੀ ਜ਼ਰੂਰ ਵੀਡੀਓ ਅਸੀਂ ਦੇਖੀ ਹੈ ਕਿ ਉਹ ਘਾਇਲ ਹੋਇਆ, ਉਹਦੇ ਪੈਰ ਤੇ ਗੱਡੀ ਚੜੀ, ਉਹ ਬੈਠੇ,
ਪਰ ਉਹ ਵੀ ਕਲੀਅਰ ਨਹੀਂ ਹੋ ਰਿਹਾ ਕਿ ਉੱਥੋਂ ਦੀ ਵੀਡੀਓ ਆ ਜਾਂ ਨਹੀਂ ਹੈਗਾ, ਕਿਉਂਕਿ ਕੁਝ ਬੋਲਿਆ ਹੀ ਨਹੀਂ ਨਾ ਕਿਸੇ ਨੇ, ਸਰਕਾਰੀ ਤੌਰ ਤੇ ਕਿਸੇ ਨੇ ਉਸ ਦਾ ਬਿਆਨ ਹੀ ਨਹੀਂ ਦਿੱਤਾ ਨਾ।
ਹੂੰ ਬਿਲਕੁਲ ਇਹ ਤੁਹਾਡੀ ਗੱਲ ਠੀਕ ਹੈ ਤੇ ਮੈਂ ਇਹ ਗੱਲ ਕਹਾਂਗਾ ਕਿ ਇਸ ਦੀ ਜਲਦਬਾਜ਼ੀ ਵੀ ਨਹੀਂ ਕਰਨੀ ਚਾਹੀਦੀ। ਇਹ ਨਹੀਂ ਕਹਿ ਦੇਣਾ ਚਾਹੀਦਾ ਕਿ ਇੱਕਦਮ ਫਰਾਰ ਹੋ ਗਿਆ। ਜਦੋਂ ਜਦੋਂ ਤੱਕ ਕੋਈ ਸਰਕਾਰੀ ਪੁਸ਼ਟੀ ਨਹੀਂ ਹੁੰਦੀ, ਜਦੋਂ ਤੱਕ ਕੋਈ ਸਹੀ ਅਥੈਂਟੀਕੇਸ਼ਨ ਜਿਹੜੀ ਹੈ ਉਹ ਸਾਹਮਣੇ ਨਹੀਂ ਆਉਂਦੀ, ਉਦੋਂ ਤੱਕ ਨਹੀਂ ਕਹਿਣਾ ਚਾਹੀਦਾ। ਸੁਣੀ ਸੁਣਾਈ ਗੱਲ ਦੇ ਵਿੱਚ ਤੇਜ਼ੀ ਨਹੀਂ ਕਰਨੀ ਚਾਹੀਦੀ।
ਸ਼ਰਮਾ ਜੀ, ਸਵਾਲ ਇਹ ਵੀ ਹੈਗਾ ਕਿ ਉਹ ਹਰਮੀਤ ਸਿੰਘ ਪਠਾਨ ਮਾਜਰਾ ਵਿਧਾਇਕ ਨੇ, ਇੰਨੇ ਲੋਕਾਂ ਦੇ ਮਤਲਬ ਚੁਣੇ ਹੋਏ ਨੁਮਾਇੰਦੇ ਨੇ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਕਹਿੰਦੇ ਗੋਲੀ ਫਾਇਰਿੰਗ ਚਲਾ ਲਈ, ਕਈ ਚੈਨਲਾਂ ਨੇ ਚਲਾਤਾ, ਕਹਿੰਦੇ ਫਾਇਰਿੰਗ ਕਰਤੀ, ਉਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਜ਼ਖਮੀ ਵੀ ਹੋ ਗਿਆ, ਕਹਿੰਦੇ ਜਿਹੜਾ ਪੁਲਿਸ ਮੁਲਾਜ਼ਮ ਸੀਗਾ। ਕੀ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਕਰੈਕਟਰ ਦੇ ਬੰਦੇ ਹੋ ਸਕਦੇ ਆ? ਇੱਕ ਇੱਕ ਚੁਣਿਆ ਹੋਇਆ ਨੁਮਾਇੰਦਾ ਕੋਈ ਰਾਹਗੀਰ ਚੁੰਨੀ ਚੋਰ ਤਾਂ ਹੈ ਨਹੀਂ ਵੀ ਚੱਕ ਕੇ ਉਹਨਾਂ ਨੇ ਕਹਿਤਾ ਵੀ ਫਾਇਰਿੰਗ ਕਰਤੀ ਆ ਜਾਂ ਕੋਈ ਗੈਂਗਸਟਰ ਸੀਗਾ, ਇਹ ਕੁਝ ਹੋ ਸਕਦਾ ਇਸ ਤਰ੍ਹਾਂ ਕੁਝ?
ਦੇਖੋ, ਗੱਲ ਇਹ ਹੈ ਕਿ ਇਹ ਸਵਾਲ ਤੁਹਾਡਾ ਬਿਲਕੁਲ ਸਹੀ ਹੈ ਵੀ ਇਦਾਂ ਨਹੀਂ ਹੋ ਸਕਦਾ ਜਾਂ ਹੋ ਸਕਦਾ।
ਹੂੰ
ਕਾਰਨ ਕੀ ਹੈ ਕਿ ਇੱਕ MLA ਹੈ, ਉਸ ਨੂੰ ਕਾਨੂੰਨ ਦੇ ਉੱਤੇ ਪੂਰਾ ਭਰੋਸਾ ਹੋਣਾ ਚਾਹੀਦਾ ਸੀ ਤੇ ਹੁੰਦਾ ਵੀ ਹੈ ਕਿ ਜੇਕਰ ਉਹ ਉਹਨਾਂ ਨੂੰ ਅਰੈਸਟ ਪਾਈ ਜਾਂਦੀ ਆ, ਉਹਨਾਂ ਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਜਾਊਗਾ, ਮਾਨਯੋਗ ਅਦਾਲਤ ਤੇ ਭਰੋਸਾ ਰੱਖਣਾ ਪੈਂਦਾ।
ਹੂੰ
ਉਹ ਆਪਣੀ ਫਾਈਟ ਲੜ ਸਕਦੇ ਸੀਗੇ, ਉਹਨਾਂ ਕੋਲ ਕਿਹੜਾ ਵਕੀਲਾਂ ਦੀ ਘਾਟ ਸੀ? ਫਿਰ ਉਹਨਾਂ ਦੇ ਸਮਰਥਕ ਸੀ। ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜੀ ਥਾਂ ਤੇ ਉਹ ਬੈਠੇ ਸੀ ਉਹਨਾਂ ਦਾ ਗੜ੍ਹ ਸੀ ਉਹ, ਉੱਥੇ ਸ਼ਾਇਦ ਭੀੜ ਬੇਕਾਬੂ ਹੋ ਗਈ ਹੋਵੇ, ਭੀੜ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ। ਤੁਸੀਂ ਦੇਖਿਆ ਜਦੋਂ ਕੋਈ ਲੀਡਰ ਨੂੰ ਕਿਤੇ ਕੈਚ ਕੀਤਾ ਜਾਂਦਾ ਹੈ, ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਸਮਰਥਕ ਇਕੱਠੇ ਹੋ ਜਾਂਦੇ ਆ, ਉਹ ਪਹੁੰਚ ਜਾਂਦੇ ਆ ਉੱਥੇ, ਸਮਰਥਕਾਂ ਵੱਲੋਂ ਰੋਕਣ ਦੀ ਵੀ ਗੱਲ ਕੀਤੀ ਜਾਂਦੀ ਹੈ।
ਹਾਂ, ਉਹਨਾਂ ਸਮਰਥਕ ਪਹੁੰਚ ਜਾਂਦੇ ਨੇ ਮੌਕੇ।
ਫਿਰ ਪੁਲਿਸ ਵੀ ਆਪਣੀ ਬਚਾਅ ਦੇ ਲਈ ਜਾਂ ਫਿਰ ਕਾਨੂੰਨੀ ਵਿਵਸਥਾ ਨੂੰ ਬਣਾ ਕੇ ਰੱਖਣ ਦੇ ਲਈ ਕਦਮ ਚੱਕ ਸਕਦੀ ਹੈ। ਪਰ ਜੇਕਰ ਦੂਜੇ ਪਾਸੋਂ ਵੀ ਫਾਇਰਿੰਗ ਹੁੰਦੀ ਹੈ ਤੇ ਪੁਲਿਸ ਵਾਲਾ ਜ਼ਖਮੀ ਵੀ ਹੁੰਦਾ, ਤੇ ਫਿਰ ਇਹ ਕਿਤੇ ਨਾ ਕਿਤੇ ਸਵਾਲਾਂ ਦੀ ਗੱਲ ਹੈ। ਫਿਰ ਇੱਕ MLA ਨੂੰ ਇਸ ਤਰ੍ਹਾਂ ਦੀ, ਤਾਂ ਹੀ ਮੈਂ ਕਿਹਾ ਇਸ ਤਰ੍ਹਾਂ ਦੀ ਘਟਨਾਕ੍ਰਮ ਨੂੰ ਅੰਜਾਮ ਨਹੀਂ ਦਿੱਤਾ ਜਾਣਾ ਚਾਹੀਦਾ ਸੀ। ਤੇ ਇਸੇ ਕਰਕੇ ਮੈਂ ਕਿਹਾ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਸਰਕਾਰੀ
ਲੋਕਾਂ ਨੇ, ਚੈਨਲਾਂ ਨੇ ਫਟਾਫਟ ਖਬਰਾਂ ਵੀ ਚਲਾਤੀਆਂ, ਕਹਿੰਦੇ ਪਠਾਨ ਮਾਜਰਾ ਉੱਥੋਂ ਫਰਾਰ ਹੋ ਗਿਆ, ਉਹਨੇ ਫਾਇਰਿੰਗ ਕਰਤੀ ਜੀ। ਇਹ ਚੀਜ਼ਾਂ ਹੈ ਕੀ ਐਕਚੁਅਲ ਚੱਲ ਕੀ ਰਿਹਾ ਸਿਆਸਤ ਦੇ ਵਿੱਚ, ਗੇਮ ਕਿੱਧਰ ਘੁੰਮ ਰਹੀ ਹੈ?
ਦੇਖੋ, ਜੇਕਰ ਜ਼ਿੰਮੇਵਾਰ ਕੋਈ ਵੀ ਅਦਾਰਾ ਹੋਊਗਾ, ਉਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਹੀਂ ਚਲਾਏਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਚਲਾ ਰਹੇ ਹੋ, ਲਿਖ ਰਹੇ ਹੋ, ਉਹਦੇ 'ਚ ਕਿਤੇ ਨਾ ਕਿਤੇ ਕੋਈ ਕਿਸੇ ਨਾ ਕਿਸੇ ਅਧਿਕਾਰੀ ਦੀ, ਚਾਹੇ ਉੱਥੇ ਦੇ ਮੌਕੇ ਤੇ ਕੋਈ ਅਧਿਕਾਰੀ ਹੁੰਦਾ, ਚਾਹੇ ਕੋਈ ਐਸਐਚਓ ਲੈਵਲ ਦਾ ਆਫੀਸਰ, ਕੋਈ ਵੀ।
ਜਿਹੜੇ ਵੀ ਫੜਨ ਗਏ ਸੀਗੇ, ਜਿਵੇਂ ਪੁਲਿਸ ਮੁਲਾਜ਼ਮ ਕਹਿ ਰਹੇ ਨੇ।
ਹਾਂ, ਦੇਖੋ, ਮੁਖੀ ਐਸਐਸਪੀ ਪਟਿਆਲਾ ਮੁਖੀ ਨੇ ਇਸ ਇਲਾਕੇ ਦੇ, ਤੇ ਉਹਨਾਂ ਵੱਲੋਂ ਵੀ ਕੋਈ ਨਾ ਕੋਈ ਬਿਆਨ ਜਾਰੀ, ਕੋਈ ਨਾ ਕੋਈ ਅਧਿਕਾਰੀ ਵੱਲੋਂ ਕੋਈ ਨਾ ਕੋਈ ਬਿਆਨ ਜਾਰੀ ਹੋਣਾ ਚਾਹੀਦਾ, ਉਸ ਬਿਆਨ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਹੈ।
ਹਾਂ,
ਹਾਂ, ਜਿਹੜੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਉਹਦੇ ਆਧਾਰ ਤੇ ਤਾਂ ਸਾਰੇ ਲੋਕ ਪਾ ਕੇ ਲਿਖ ਕੇ, ਸੋਸ਼ਲ ਮੀਡੀਆ ਵਾਲੇ ਜ਼ਿਆਦਾ ਜਿਹੜਾ ਇਸ ਨੂੰ ਲਿਖ ਕੇ ਪਾ ਰਹੇ ਆ, ਪਾਣਗੇ ਵੀ ਕਿਉਂ ਨਾ, ਕਿਉਂਕਿ ਦੌੜ ਲੱਗੀ ਹੋਈ ਹੈ। ਜਲਦੀ ਦੀ, ਬ੍ਰੇਕਿੰਗ ਦੀ, ਪਹਿਲ ਦੀ ਜਿਹੜੀ ਦੌੜ ਹੈ ਉਹ ਕਈ ਵਾਰ ਮਿਸਕਮਿਊਨੀਕੇਸ਼ਨ ਗੈਪ ਕਰ ਦਿੰਦੀ ਹੈ, ਕਈ ਵਾਰ ਪੁਖਤਾ ਖਬਰ ਰਹਿ ਜਾਂਦੀ ਹੈ ਤੇ ਜਿਹੜੇ ਹਿਊਮਰਸ ਨੇ ਉਹਨਾਂ ਦਾ ਕਹਿੰਦੇ ਬੋਲਬਾਲਾ ਹੋ ਜਾਂਦਾ। ਚਾਹੇ ਹੜ੍ਹਾਂ ਦੀ ਖਬਰ ਨੂੰ ਲੈ ਕੇ ਲਾ ਲਓ ਤੁਸੀਂ, ਖੈਰ, ਮੈਂ ਤਾਂ ਇਹੀ ਗੱਲ ਕਹੂੰਗਾ ਕਿ ਫਿਲਹਾਲ ਇੰਤਜ਼ਾਰ ਕਰਨਾ ਚਾਹੀਦਾ। ਜਦੋਂ ਸਰਕਾਰੀ ਕੋਈ ਅਧਿਕਾਰੀ, ਕਰਮਚਾਰੀ, ਸਰਕਾਰੀ ਨੁਮਾਇੰਦਾ ਕੋਈ ਇਸ ਬਾਬਤ ਪੁਸ਼ਟੀ ਕਰਦਾ ਤੇ ਫਿਰ ਤੁਰੰਤ ਖਬਰ ਤੁਸੀਂ ਚਲਾ ਸਕਦੇ ਹੋ ਤੇ ਚਲਾਣੀ ਵੀ ਚਾਹੀਦੀ ਹੈ, ਔਰ ਅਧਿਕਾਰੀਆਂ ਨੂੰ ਵੀ ਚਾਹੀਦਾ ਜਲਦ ਤੋਂ ਜਲਦ ਅੱਗੇ ਆ ਕੇ ਮੀਡੀਆ ਦੇ ਇਹ ਸਵਾਲਾਂ ਦਾ ਜਵਾਬ ਦੇਣ ਤੇ ਕਲੀਅਰ ਕਰਨ ਵੀ ਹੋਇਆ ਕੀ ਹੈ, ਕਿਉਂਕਿ ਇਸ ਤਰ੍ਹਾਂ ਅਫਵਾਹਾਂ ਤਾਂ ਹੀ ਫੈਲਦੀਆਂ ਜਦੋਂ ਕਿਸੇ ਦੀ ਕੋਈ ਪੁਸ਼ਟੀ ਵਾਲੀ ਬਾਈਟ ਜਾਂ ਕੋਈ ਸੰਦੇਸ਼, ਕੋਈ ਪੱਤਰ ਜਾਰੀ ਨਹੀਂ ਹੁੰਦਾ, ਉਦੋਂ ਹੀ ਆਉਂਦੀਆਂ। ਫਿਲਹਾਲ ਅਸੀਂ ਤਾਂ ਇਹੀ ਕਹਾਂਗੇ ਕਿ ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਮੈਂ ਫੋਨੋਂ ਤੇ ਖਬਰ ਕੀਤੀ ਹੈ ਤੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਿਹਾ ਵੀ ਜੋ ਸਹੀ ਬਣਦਾ ਹੋਏਗਾ ਮੇਰੇ ਖਿਲਾਫ ਕਾਰਵਾਈ ਕਰੋ, ਮੈਂ ਨਹੀਂ ਡਰਦਾ, ਮੇਰੇ ਤੇ ਪਹਿਲਾਂ ਕਿਹੜਾ ਪਰਚੇ ਨਹੀਂ ਹੈਗੇ, ਮੈਂ ਵੀਹ ਪਰਚਿਆਂ ਤੋਂ ਪਹਿਲਾਂ ਬਰੀ ਹਾਂ ਤੇ ਮੈਂ ਇਹ ਪਰਚੇ ਨਾਲ ਵੀ ਨਹੀਂ ਨਜਿੱਠੂੰਗਾ।
ਪਰ ਸਵਾਲ ਇਹ ਹੈਗਾ ਕਿ ਉਹ ਤਾਂ ਕਹਿੰਦਾ ਮੈਂ ਪੰਜਾਬ ਦੇ ਲੋਕਾਂ ਲਈ ਖੜਾ, ਕਹਿੰਦੇ ਲੋਕ ਜਦੋਂ ਮੈਂ ਜਾਣਾ ਆਪਣੇ ਹਲਕੇ ਦੇ ਵਿੱਚ, ਕਹਿੰਦਾ ਲੋਕ ਮੈਨੂੰ ਸਵਾਲ ਕਰਦੇ ਨੇ ਕਿ ਸਰਕਾਰ ਨੇ ਕੀ ਕੀਤਾ।
ਨਹੀਂ, ਉਹ ਤਾਂ ਸਾਰੇ ਪਾਸੇ ਹੀ ਕਰਨਗੇ, ਉਹ ਤਾਂ ਸਾਰੇ ਪਾਸੇ ਸਾਰੇ MLA ਨੂੰ ਕਰਨਗੇ। ਪਰ ਉਹ ਗੱਲ ਹੈ ਵੀ ਜਿਹੜਾ ਹੁਣ ਜਿਵੇਂ ਡਾਕਟਰ ਧਰਮਵੀਰ ਗਾਂਧੀ ਨੇ ਕਹਿਤਾ, ਇਦਾਂ ਹੀ ਬਹੁਤ ਸਾਰੇ ਲੋਕ ਕਹਿੰਦੇ ਹੋਣਗੇ। ਇਦਾਂ ਹੀ ਇੱਕ ਹੋਰ ਗੱਲ ਹੈ ਵੀ ਕੀ ਪਤਾ ਕਿ ਇਹ ਲੋਕਾਂ ਦੇ ਹਿੱਤ ਦੀ ਗੱਲ ਹੈ ਕਿ ਪਠਾਨ ਮਾਜਰੇ ਦੇ ਆਪਣੇ ਹਿੱਤ ਦੀ ਗੱਲ ਹੈ।
ਹਾਂ, ਇਹ ਵੀ ਸਵਾਲ ਹੈ ਬਿਲਕੁਲ।
ਇਹ ਇਹ ਵੀ
ਆਪਣੇ ਪਰਿਵਾਰਾਂ ਨੂੰ ਲੈ ਕੇ ਮੂਹਰੇ ਬਹਿ ਜਾਂਦੀ ਹੈ ਤੇ ਵਿਧਾਇਕਾਂ ਨੂੰ ਪਿੱਛੇ ਬਿਠਾਉਂਦੀ ਹੈ। ਇਹ ਵੀ ਸਵਾਲ ਪਹਿਲਾਂ ਵੀ ਉੱਠਿਆ ਸੀਗਾ ਕਿ ਅਫਸਰਸ਼ਾਹੀ ਵਿਧਾਇਕਾਂ ਦੇ ਉੱਪਰ, ਸਰਕਾਰ ਦੇ ਉੱਪਰ ਭਾਰੂ ਹੈ।
ਦੇਖੋ, ਇਹਦੇ ਲਈ ਬੜਾ ਸਮਾਂ ਸੀ, ਕੋਈ ਸਾਢੇ ਤਿੰਨ ਸਾਲ ਐਂ ਤਾਂ ਬੀਤ ਨਹੀਂ ਗਏ। ਸਾਢੇ ਤਿੰਨ ਸਾਲ ਦੇ ਵਿੱਚ ਜੇਕਰ ਕੁਝ ਗਲਤ ਲੱਗ ਰਿਹਾ ਸੀ ਤਾਂ ਉਹਨਾਂ ਨੂੰ ਮੌਕੇ ਤੇ ਚਾਹੀਦਾ ਸੀਗਾ ਕਿ ਇਸ ਦੇ ਉੱਤੇ ਸਵਾਲ ਚੱਕਣ, ਇਸ ਦੇ ਉੱਤੇ ਗੱਲ ਕਰਨ, ਨਹੀਂ ਕਿਸੇ ਨੇ ਕੀਤੀ। ਇਸ ਕਰਕੇ ਜਿਵੇਂ ਧਰਮਵੀਰ ਗਾਂਧੀ ਕਹਿ ਰਹੇ ਨੇ, ਉਹ ਚੀਜ਼ਾਂ ਦੇ ਉੱਤੇ ਵੀ ਲੋਕ ਗੱਲ ਕਰ ਰਹੇ ਆ, ਗੱਲ ਸੁਣ ਰਹੇ ਆ ਕਿ ਕੀ ਪਤਾ ਵੀ ਇਹਦੇ 'ਚ ਕੋਈ ਸਿਆਸੀ ਪਰਿਵਰਤਨ ਹੋਵੇ, ਕੋਈ ਸਿਆਸੀ ਲਾਹਾ ਹੋਵੇ। ਇੱਥੋਂ ਤੱਕ ਮੈਂ ਤਾਂ ਸਵਾਲ ਪੁੱਛਿਆ ਸੀ ਹਰਮੀਤ ਪਠਾਨ ਮਾਜਰਾ ਨੂੰ ਕਿ ਕੋਈ ਨਵੀਂ ਪਾਰਟੀ ਦੇ ਜਾਣ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ ਹੈ? ਉਹਨਾਂ ਨੇ ਕਿਹਾ ਕਿ ਨਵੀਂ ਪਾਰਟੀ ਦੀ ਕੋਈ ਤਿਆਰੀ ਨਹੀਂ ਹੈ, ਮੈਂ ਆਪਣੇ ਲੋਕਾਂ ਦੇ ਲਈ ਖੜਾ ਤੇ ਇਸ ਤਰ੍ਹਾਂ ਹੀ ਖੜਾ ਰਹੂੰਗਾ ਵੀ ਜਿਹੜੇ ਲੋਕ ਇਸ ਤਰ੍ਹਾਂ ਦੇ ਸਵਾਲ ਕਰਦੇ ਆ ਜਾਂ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਂਦੇ ਆ, ਉਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਆਪਣੇ ਇਲਾਕੇ ਦੇ ਲੋਕਾਂ ਲਈ ਖੜਨਾ ਕੋਈ ਗੁਨਾਹ ਨਹੀਂ ਹੈ। ਸੋ ਆਪਣੇ ਵੱਲੋਂ ਹਮੇਸ਼ਾ ਹੀ ਉਹ ਸਪਸ਼ਟੀਕਰਨ ਦਿੰਦੇ ਨਜ਼ਰ ਆਏ। ਤੁਸੀਂ ਦੇਖੋ, ਲਾਸਟ ਮੂਮੈਂਟ ਤੱਕ ਹਰਮੀਤ ਪਠਾਨ ਮਾਜਰਾ ਸੋਸ਼ਲ ਮੀਡੀਆ ਤੇ ਐਕਟਿਵ ਰਹੇ ਨੇ ਤੇ ਹੁਣ ਕੀ ਪਤਾ ਹੁਣ ਵੀ ਕੋਈ ਬਿਆਨ ਆਏ ਉਹਨਾਂ ਦਾ ਜਾਂ ਕੀ ਹੋਵੇ, ਬਾਅਦ ਦੀਆਂ ਗੱਲਾਂ ਨੇ। ਪਰ ਜਿਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ ਕਿ ਗੱਡੀ ਦੇ ਵਿੱਚ ਗੱਡੀ ਵੱਜੀ ਹੈ, ਫਾਇਰਿੰਗ ਹੋਈ ਹੈ, ਪੁਲਿਸ ਦੇ ਉੱਤੇ ਗੱਡੀ ਚੜਾ ਦਿੱਤੀ ਗਈ ਹੈ, ਹਰਮੀਤ ਪਠਾਨ ਮਾਜਰਾ ਫਰਾਰ ਹੋ ਗਿਆ, ਇਹ ਸਾਰਾ ਕੁਝ ਤਾਂ ਕਿਸੇ ਨਾ ਕਿਸੇ ਪੁਸ਼ਟੀ ਤੋਂ ਬਾਅਦ ਹੀ ਕਹਿਣਾ ਚਾਹੀਦਾ।
ਪਰ ਇਹ ਵੀ ਗੱਲ, ਇਹ ਸਵਾਲ ਪੈਦਾ ਹੁੰਦਾ ਹੈ ਕਿ ਪੁਲਿਸ ਗਈ ਫੜਨ ਤੇ ਮੌਕੇ ਦੇ ਉੱਪਰ ਵਿਧਾਇਕ ਫਰਾਰ ਹੋ ਗਏ, ਇਹ ਵੀ ਇੱਕ ਸਵਾਲ ਹੀ ਹੈ ਨਾ।
ਨਹੀਂ, ਵਿਧਾਇਕ ਤਾਂ ਪਹਿਲਾਂ ਹੀ ਚਲਾ ਗਿਆ ਸੀ ਨਾ, ਤਾਂ ਹੀ ਕਰਨਾਲ ਪਹੁੰਚਿਆ ਸੀ, ਨਹੀਂ ਤਾਂ ਘਰ ਤਾਂ ਉਹਨਾਂ ਦਾ ਪਟਿਆਲਾ ਦੇ ਵਿੱਚ ਸੀਗਾ।
ਨਹੀਂ, ਉੱਥੇ ਫੜਨ ਗਏ ਸੀ ਕਹਿੰਦੇ ਪੁਲਿਸ ਉੱਥੇ।
ਬਿਲਕੁਲ ਉੱਥੇ ਹੀ ਜਾਏਗੀ, ਜਿੱਥੇ ਬੰਦਾ ਜਾਊਗਾ ਉੱਥੇ ਹੀ ਪੁਲਿਸ ਨੇ ਜਾਣਾ ਸੀ। ਸੋ ਜਾ ਰਹੇ ਆ। ਇਹ ਜਿਹੜੀ ਗੱਲ ਹੈ, ਮੈਂ ਉਹੀ ਕਹਿਣਾ ਵੀ ਜਦੋਂ ਤੱਕ ਅਧਿਕਾਰਕ ਪੁਸ਼ਟੀ ਨਹੀਂ ਹੁੰਦੀ, ਇਸ ਦੇ ਉੱਤੇ ਕੋਈ ਟਿੱਕਾ ਟਿੱਪਣੀ ਕਰਨਾ ਕਹਿ ਦਈਏ ਕਿ ਇੱਕ ਤਰ੍ਹਾਂ ਦੀ ਅਫਵਾਹ ਹੀ ਹੈ। ਜਦ ਤੱਕ ਕੋਈ ਸਰਕਾਰੀ ਅਧਿਕਾਰੀ ਦੀ ਪੁਸ਼ਟੀ ਹੋਊਗੀ, ਉਸ ਤੋਂ ਬਾਅਦ ਅਗਲੀ ਗੱਲ ਕਰਨੀ ਚਾਹੀਦੀ ਹੈ, ਜਾਂ ਫਿਰ ਪਠਾਨ ਮਾਜਰਾ ਦੇ ਪੱਖ ਚੋਂ ਕੋਈ ਵਕੀਲ ਜਾਂ ਉਹਨਾਂ ਦਾ ਕੋਈ ਘਰ ਦਾ ਮੈਂਬਰ ਕੋਈ ਗੱਲ ਕਰੂਗਾ, ਉਸ ਗੱਲ ਤੋਂ ਬਾਅਦ ਹੀ ਅੱਗੇ ਗੱਲ ਕਰਨੀ ਚਾਹੀਦੀ ਹੈ। ਫਿਲਹਾਲ ਤਾਂ ਇਹ ਗੱਲਾਂ ਨੇ, ਸੂਤਰਾਂ ਦੇ ਹਵਾਲੇ ਤੋਂ ਗੱਲ ਹੈ।
ਨਹੀਂ, ਅਸੀਂ ਦੇਖਿਆ ਸਰਕਾਰੀ ਰਿਹਾਇਸ਼ ਦੇ ਉੱਪਰ ਦੇਖਿਆ ਕਿ ਉਹਦੇ ਜਿਹੜੇ ਪੋਸਟਰ ਲੱਗੇ ਹੋਏ ਸੀਗੇ, ਪਹਿਲਾਂ ਸਰਕਾਰੀ ਕੋਠੀ ਹੈ ਜਿਹੜੀ ਉਹ ਮਤਲਬ ਸਰਕਾਰ ਦੇ ਨੁਮਾਇੰਦੇ ਜਾਂਦੇ ਨੇ, ਪੁਲਿਸ ਜਾਂਦੀ ਹੈ ਉੱਥੇ, ਤਾਂ ਉਹ ਜਿਹੜੇ ਅੰਦਰ ਉਹਨਾਂ ਨੂੰ ਅੰਦਰ ਹੀ ਰੱਖਿਆ ਜਾਂਦਾ, ਜਿਹੜੇ ਪਰਿਵਾਰਕ ਮੈਂਬਰ ਆ ਜਾਂ ਜੋ ਵੀ ਉਹਨਾਂ ਦੇ ਨੌਕਰ ਸੀਗੇ ਜਾਂ ਜੋ ਵੀ ਸੀਗੇ, ਤੇ ਬਾਹਰ ਉਹਨਾਂ ਜਿਹੜੇ ਪੋਸਟਰ ਲੱਗੇ ਹੋਏ ਨੇ ਉਹ ਵੀ ਪਾੜ ਦਿੱਤੇ ਜਾਂਦੇ ਨੇ, ਉਤਾਰ ਦਿੱਤੇ ਜਾਂਦੇ ਨੇ। ਮਤਲਬ ਇਹ ਕੀ ਗੱਲ ਹੈ? ਮਤਲਬ ਐਡਾ ਵੱਡਾ ਐਕਸ਼ਨ ਕਿਉਂ ਹੈ?
ਰਾਜਨੀਤੀ ਹੈ ਇਹ, ਰਾਜਨੀਤੀ ਹੈ ਜੀ, ਰਾਜਨੀਤੀ ਦੇ ਵਿੱਚ ਕੁਝ ਵੀ ਹੋ ਸਕਦਾ। ਸੋ ਇਹ ਰਾਜਨੀਤੀ ਦੀ ਪੂਰੀ ਗੇਮ ਹੈ, ਉਹ ਚੱਲ ਰਹੀ ਹੈ, ਪਰ ਇਹ ਗੇਮ ਖੇਡ ਕੌਣ ਰਿਹਾ ਹਜੇ ਇਸ ਦੀ ਸੱਚਾਈ ਨਹੀਂ ਕਲੀਅਰ ਹੋਈ ਹੈ। ਸੱਚਾਈ ਸਮਾਂ ਰਹਿੰਦੇ ਕਲੀਅਰ ਹੋਊਗੀ ਕਿ ਇਹ ਗੇਮ ਕਿੱਥੋਂ ਚੱਲੀ ਤੇ ਕਿਵੇਂ ਚੱਲ ਰਹੀ ਹੈ, ਕਿਵੇਂ ਖੇਡੀ ਜਾ ਰਹੀ ਹੈ। ਜਿਵੇਂ ਹੁਣ ਕੁਝ ਲੋਕ ਇਹ ਕਹਿ ਰਹੇ ਹੈ ਕਿ ਪਠਾਨ ਮਾਜਰਾ ਆਪਣੇ ਹਿੱਤ ਦੇ ਲਈ ਆਪਣੀ ਗਰਾਊਂਡ ਤਿਆਰ ਕਰ ਰਿਹਾ, ਕੁਝ ਲੋਕ ਇਹ ਕਹਿੰਦੇ ਆ ਕਿ ਸਿਆਸੀਕਰਨ ਹੋ ਰਿਹਾ। ਇੱਥੇ ਸਵਾਲ ਇਹ ਵੀ ਹੈ ਕਿ ਪਠਾਨ ਮਾਜਰਾ ਵੱਲੋਂ ਹਜੇ ਕਿਹੜਾ ਕੋਈ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਉਹਨੇ ਜਸਟ ਇੱਕ ਇੰਟਰਵਿਊ ਦੇ ਵਿੱਚ ਬੋਲਿਆ ਹੀ ਸੀ, ਤੇ ਉਸ ਦੇ ਉੱਤੇ ਐਡਾ ਵੱਡਾ ਐਕਸ਼ਨ ਹੋਣਾ ਇਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਆ।
ਜੀ। ਤਾਂ ਜ਼ਰੂਰ ਮੈਂ ਤਸਵੀਰ ਵੀ ਮੇਰੇ ਸਾਥੀ ਨੂੰ ਕਹੂੰਗਾ ਜ਼ਰੂਰ ਦਿਖਾਣਾ ਚਾਹਾਂ। ਮਿਨੀ ਸੈਕਟਰੀਏਟ ਦੇ ਬਾਹਰ ਜਿਹੜੀ ਹੈਗੀ ਇੱਕ ਅੱਜ ਪੋਸਟ ਪਾਈ ਗਈ ਸੀ ਕੱਲ ਜਿਹੜੀ ਹੈਗੀ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਕਿ ਜਿਹੜੇ ਲੋਕ ਨੇ, ਜਿਹੜੇ ਮੈਨੂੰ ਚਾਹਣ ਵਾਲੇ, ਜਿਨ੍ਹਾਂ ਨੂੰ ਲੱਗਦਾ ਕਿ ਮੈਂ ਸਹੀ ਆ, ਤਾਂ ਉਹ ਡੀਸੀ ਦਫ਼ਤਰ ਦਾ ਘਿਰਾਓ ਕਰਨ ਤੇ ਐਸਐਸਪੀ ਦਾ ਘਿਰਾਓ ਕਰਨ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਸੱਚ ਬੋਲ ਰਿਹਾ ਤੇ ਸੱਚਾਈ ਲਈ ਖੜਾ, ਕਿਉਂਕਿ ਅਫਸਰਸ਼ਾਹੀ ਉਹਨਾਂ ਨੂੰ ਲੱਗਦਾ ਸੀ ਕਿ ਅਫਸਰਸ਼ਾਹੀ ਜਿਹੜੀ ਹੈਗੀ ਸਰਕਾਰ ਦੇ ਉੱਪਰ ਜਾਂ MLA ਦੇ ਉੱਪਰ ਭਾਰੂ ਪੈ ਰਹੀ ਹੈ, ਕਿਉਂਕਿ ਇੱਕ ਜਦੋਂ ਸਰਕਾਰੀ ਅਫਸਰ ਦੇ ਖਿਲਾਫ ਉਹਨੂੰ ਬੋਲਣਾ ਉਹਨਾਂ ਨੂੰ ਇੰਨਾ ਮਹਿੰਗਾ ਪੈ ਗਿਆ ਕਿ ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਉਹ ਵੀ ਵਾਪਸ ਲੈ ਲਈ ਗਈ। ਤੇ ਉਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਹੈਗਾ ਜਿਹੜਾ ਆਪਣਾ ਇੱਥੋਂ ਛੱਡ ਕੇ, ਮਤਲਬ ਪੰਜਾਬ ਛੱਡ ਕੇ ਹਰਿਆਣਾ ਦੇ ਵਿੱਚ ਜਾਣਾ ਪਿਆ, ਜਿੱਥੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ। ਪਰ ਹੁਣ ਦੇਖਦੇ ਹਾਂ ਕਿ ਕੋਈ ਸਰਕਾਰੀ ਅਧਿਕਾਰੀ ਇਸ ਦੇ ਮਤਲਬ ਇਸ ਦੇ ਪੱਖ ਦੇ ਵਿੱਚ ਬੋਲਦਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਹੁਣ ਹਿਰਾਸਤ ਦੇ ਵਿੱਚ ਨੇ ਜਾਂ ਫਰਾਰ ਨੇ। ਸਵਾਲ ਇਹ ਵੱਡੇ ਨੇ। ਜ਼ਰੂਰ ਪੰਜਾਬ ਦੇ ਹਿੱਤਾਂ ਦੇ ਲਈ ਹਰਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਗੱਲ ਹੋਰ ਵੀ ਕਹੀ ਸੀ, ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਜੇ ਤੁਹਾਨੂੰ ਲੱਗਦਾ ਮੈਂ ਸਹੀ ਹਾਂ ਤਾਂ ਪੰਜਾਬ ਦੇ ਲੋਕ ਜਾਂ ਮੇਰੇ ਜਿਹੜੇ ਹੈਗੇ ਨੇ ਮੇਰੇ ਏਰੀਏ ਦੇ ਹਲਕੇ ਦੇ ਲੋਕ ਮੇਰੇ ਨਾਲ ਜ਼ਰੂਰ ਖੜਨ। ਹੁਣ ਦੇਖਦੇ ਹਾਂ ਲੋਕ ਕਿੰਨਾ ਕੁ ਖੜਦੇ ਨੇ ਤੇ ਸਰਕਾਰ ਕਿਹਦੇ ਹੱਕ ਦੇ ਵਿੱਚ ਖੜਦੀ ਹੈ।